ਨਹੀਂ, ਇੱਧਰ ਕਰ ਲਓ। ਪ੍ਰਧਾਨ, ਇੱਧਰ ਹੋ ਮਾੜਾ ਜਿਹਾ। ਓ ਸ਼ੇਰਾ, ਤੂੰ ਇੱਧਰ ਆ। ਬਸ ਤੂੰ ਕੱਲਾ ਇੱਥੇ ਹੀ ਸਾਂਭਣਾ ਫੋਨ ਹੀ ਆਪਣਾ ਬਸ। ਪ੍ਰਧਾਨ ਜੀ, ਉਹਨੂੰ ਕਰੋ ਸਪੀਕਰ ਵਾਲੇ ਨੂੰ।
ਲੱਗਾ, ਲੱਗਾ, ਲੱਗਾ।
ਸਪੀਕਰ ਵਾਲੇ ਨੂੰ ਲਾਓ ਫੋਨ। ਹਾਂ, ਹਾਂ, ਆ ਜਾ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਲਾਈਵ ਹੋਏ ਹੋਏ ਆਪਾਂ। ਆ ਇਹਨੂੰ ਫੜ ਫੋਨ ਨੂੰ ਪੁੱਤ। ਸਾਰੇ ਘੁਮਾ ਦੇ ਆਏ ਅੰਦਰ ਬਾਹਰ, ਸਾਰੇ ਘੁਮਾ ਦੇ। ਭਾਈ ਬਹਿ ਜਾਓ ਸਾਰੇ ਆਰਾਮ ਨਾਲ, ਮੇਰਾ ਵੀਰ ਯੋਧਿਓ, ਬਹਿ ਜਾਓ ਸਾਰੇ। ਬਹਿਣ ਨਾਲ ਹੀ ਮਸਲੇ ਹੱਲ ਹੋਣੇ ਆਪਣੇ, ਬਹਿ ਜਾਓ।
ਧੁੱਪ ਨੂੰ ਕੀ ਆ, ਹਵਾ ਚੱਲਣ ਡਈ ਆ।
ਜਿੰਨੇ ਫੋਟੋ ਖਿਚਾਉਣੀ, 50-50 ਰੁਪਏ ਜਮ੍ਹਾਂ ਕਰਾਈਓ।
50 ਰੁਪਏ ਲੈ, 50 ਰੁਪਏ।
ਉਧਰ ਫੋਟੋ ਵੀ ਤੁਹਾਡੀ ਸਾਰੀ ਦੁਨੀਆ ਨੇ ਵੇਖਣੀ ਹੈ।
ਔਰ ਰੋਡ ਤੇ ਲਾਉਣਾ ਸੀ ਰੋਡ। ਨਹੀਂ, ਨਹੀਂ, ਰੋਡ ਨਹੀਂ ਬੰਦ ਕਰਨਾ ਆਪਾਂ।
ਰੋਡ ਫਿਰ ਐ ਨਾ, ਬਰਸੀ ਅੱਜ ਬਾਬੇ ਦੀ।
ਮਾੜਾ ਜਿਹਾ ਆ ਆਪਣੇ ਵਾਲਾ। ਬੈਠੋ, ਬੈਠੋ, ਬੈਠੋ ਯਾਰ, ਸਾਰੇ ਬੰਦੇ ਆ ਜਾਓ, ਬੈਠੋ।
ਲੈ। ਸ਼ੇਰਾ, ਬਸ ਇੱਥੋਂ ਫੜ ਕੇ ਘੁਮਾਈ ਜਾਣਾ, ਠੀਕ ਆ?
ਉਹ ਦੂਜਾ 100 ਰੁਪਏ ਦੇ ਬੰਦੇ ਕਿੱਥੇ ਆ?
ਇਹ ਮੋਬਾਈਲ ਟੇਢਾ ਕਰਨਾ ਵੀਰ?
ਨਹੀਂ, ਨਹੀਂ ਜੀ।
ਏਦਾਂ ਠੀਕ ਹੈ?
ਟੇਢਾ ਨਹੀਂ, ਸਿੱਧਾ ਕਰਦੇ ਆਪਾਂ, ਬੇਫਿਕਰ ਹੋ।
ਕਰ ਲੈ, ਕਰ ਲੈ।
ਬੇਫਿਕਰ ਹੋ।
ਏਦਾਂ ਕਰ ਦਿੰਦੇ ਨਾ ਮੋਬਾਈਲ।
ਉਹ ਘੁਮਾਈ ਜਾਊ। ਨਹੀਂ, ਨਹੀਂ, ਉਵੇਂ ਨਹੀਂ ਸਵਾਦ ਆਉਂਦਾ ਫਿਰ।
ਆ ਜਾ, ਆ ਜਾ, ਲੰਘ ਗਿਆ, ਕੋਈ ਨਹੀਂ।
ਆਜੋ, ਬਹਿ ਜਾਓ ਛਾਂ ਜੀ ਵੇਖ ਕੇ।
ਨਹੀਂ, ਨਹੀਂ, ਬਹਿ ਜਾ। ਆ ਜਾ, ਆ ਜਾ, ਤੂੰ ਵੀ ਇੱਧਰ ਨੂੰ। ਮੁੜਿਓ, ਮੁੜਿਓ ਇੱਧਰ।
ਜਾ ਆਪਣੇ ਜਿੰਦਰ, ਉਹਨਾਂ ਤੋਂ ਲੈ ਜਾ ਕੇਤਲੀ ਇੱਕ। ਪਿੱਛੇ ਬੰਦਿਆਂ ਤੋਂ ਹੀ ਜਿੱਥੋਂ ਆਪਾਂ ਸਮਾਨ ਲਿਆਂਦਾ। ਤੇ ਚਾਹ ਲਿਆ ਬਾਬੇ।
ਨਹੀਂ, ਨਹੀਂ, ਬਹਿ ਜਾ ਯੋਧੇ ਸਾਰੇ ਭਰਾ।
ਨਾਲ ਤੇਰੇ ਘਰੋਂ ਹੋਰ ਮੰਗਵਾ ਲਓ ਯਾਰ। ਤੂੰ ਜਾਣਾ, ਤੂੰ ਇੱਥੇ ਬਹਿ ਕੇ ਤੂੰ ਜਾਣਾ।
ਲੈ, ਕਿੱਥੇ ਆ ਦਰੀਆਂ?
ਦਰੀਆਂ ਗੱਡੀ 'ਚ ਹੈਗੀਆਂ, ਹੋਰ ਨਹੀਂ ਹੈਗੀਆਂ।
ਨਹੀਂ ਹੈਗੀਆਂ।
ਨਹੀਂ ਹੈਗੀਆਂ, ਅੱਠ ਦਰੀਆਂ ਲਿਆਂਦੀਆਂ।
ਅੱਠ ਨੇ ਦਰੀਆਂ ਗੱਡੀ ਤੇ ਪਈਆਂ। ਅੱਠ ਦਰੀਆਂ।
ਯਾਰ ਸਾਰੀਆਂ ਕੱਢ ਦੋ। ਉਹ ਦੂਜਾ ਇੱਕ ਮੋਟਰਸਾਈਕਲ ਤੇ ਜਾ, ਉਹਨੂੰ ਸਪੀਕਰ ਵਾਲਾ ਫੋਨ ਨਹੀਂ ਚੁੱਕਦੇ ਯਾਰ।
ਸੈਮ।
ਦੋ ਤਿੰਨ ਬੰਦੇ ਆਪਣੇ ਸਪੀਕਰ ਵਾਲੇ ਝੰਡੇ ਲੈ ਕੇ ਪਾਸੇ। ਉਹ ਝੰਡੇ ਖੜੇ ਰੱਖੋ ਸਾਰੇ ਤਾਂ।
ਨਹੀਂ ਨਹੀਂ, ਕੋਈ ਨਾ, ਕੋਈ ਨਾ। ਉਹ ਆਉਂਦੀ ਦਰੀ ਆਉਂਦੀ ਦਰੀ। ਪਰ ਮੈਂ ਦਰੀ ਲੈ ਆਉਂਦਾ।
ਬਿੱਲੂ ਨੂੰ ਆਖਿਆ ਯਾਰ
ਕਿੱਥੇ ਲੜਾਈ?
ਮੈਂ ਮੋਟਰਸਾਈਕਲ ਕਰਦਾ ਸਾਈਡ ਤੇ ਕਰਾ।
ਆਹੋ, ਨਹੀਂ ਨਹੀਂ, ਇੱਥੇ ਲਾਓ ਤੇ ਅੰਦਰ ਲਾ ਦਿਓ।
ਅੰਦਰ ਲਾ ਦਿਓ, ਭਜਾ ਕੇ ਲੈ ਜਾਓ ਕੋਈ ਮੋਟਰਸਾਈਕਲ ਹੀ।
ਸਾਰਾ ਘੁਮਾਈ ਜਾ ਅੰਦਰੋਂ ਬਾਹਰ ਸਾਰਾ, ਤੇਰੀ ਡਿਊਟੀ ਤਾਂ ਸਹੀ ਹੈ ਸਾਰਾ ਦਿਨ ਅੱਜ।
ਨਹੀਂ, ਇਸ ਤਰ੍ਹਾਂ ਦੀ
ਫੋਨ ਪਤਾ
ਨਹੀਂ ਨੂੰ ਕੋਈ ਦੁੱਧ ਮੈਂ ਘਲਾ ਦੇਣਾ, ਦੁੱਧ ਆਉਂਦਾ ਆਪਣਾ, ਦੁੱਧ ਹੈਗਾ ਇੱਥੇ, ਘਲਾ ਦੇਣਾ।
ਲਈ ਜਾਂਦੇ ਫਿਰ ਕੇਤਲੀ ਪਾ ਕੇ।
ਜਾਂ ਦੁੱਧ ਉਹਦੇ ਨਾਲ ਆਹ ਡੇਅਰੀ ਤੇ ਬਣਾ ਲਿਆ, ਉਹਨੂੰ ਆਹ ਦੁੱਧ ਦੇ। ਮੇਰੀ ਗੱਲ ਕਰਾ ਦੀ ਉੱਥੇ।
ਫੜਨੀ ਕਿ ਨਹੀਂ, ਮੋਟਰਸਾਈਕਲ ਤੇ ਜਾਣਾ।
ਮੇਰੇ ਫੋਨ ਤੇ ਲਾ ਲਾ ਉਹਨੂੰ।
ਤੂੰ ਸਰਪੰਚਾ,
ਚਾਹ ਲਿਆਉਣੀ ਬਾਬੇ ਨੂੰ ਆ ਕੇ।
ਤੈਨੂੰ ਬੁਲਾਉਣਾ ਹੈ ਤੇ।
ਚੱਲੀਏ ਤੂੰ ਤਾਂ ਮੈਂ
ਹੈਲੋ, ਮੈਂ ਮੁੰਡਾ ਘਲਾਉਣਾ, ਉਹਨੂੰ ਦੁੱਧ ਦੇ 10-15 ਕਿਲੋ ਚਾਹ ਲਈਏ ਬਣਾ ਕੇ।
ਰਮਨਦੀਪ ਸਿੰਘ ਰਸੂਲਪੁਰ, ਉਹਨੂੰ ਵੀ ਪ੍ਰਧਾਨ ਤੇ ਰਾਈਆਂ ਵਾਲਿਆਂ ਨੇ ਭੇਜਿਆ, ਆਉਂਦੇ ਹੀ ਹੋਣੇ ਯਾਰ।
ਉਹ ਦੇ ਦੂੰ ਜੇ ਬਦਨਾਮੀ ਦੇ ਦੂੰ ਉੱਥੋਂ ਤੈਨੂੰ।
ਇਹ ਚ ਰੱਖ ਲੈ ਸਟੈਂਡ ਪੁੱਤਰ, ਇੱਕ ਥਾਂ ਤੇ ਰੱਖ ਲੈ, ਤੂੰ ਵੀ ਕਿੰਨਾ ਕੁ ਚਿਰ ਖੜੇਂਗਾ। ਪ੍ਰਧਾਨ ਆਵੇ, ਸਾਰੇ ਬੰਦੇ ਆਉਣ, ਠੀਕ ਆ? ਫਿਰ ਅੰਦਰੋਂ ਆਉਣ ਸਾਰੇ। ਅੰਦਰੋਂ ਆਉਣ ਸਾਰੇ। ਅੰਦਰੋਂ ਆਪਾਂ ਕਰ ਲੈਨੇ ਆ, ਕਿਹੜੀ ਗੱਲ ਹੈ ਜੱਟਾ, ਪਰਵਾਹ ਹੀ ਨਾ ਕਰੋ ਤੁਸੀਂ।
ਇਹ ਤੇ ਨਾ ਪੁੱਤ ਇੱਧਰ ਲੈ ਇੱਧਰ।
ਮੈਂ ਇੱਥੇ ਲੱਗਾ ਯਾਰ।
ਇੱਥੇ ਆਓ ਮੇਰਾ ਵੀਰ ਯਾਰ।
ਗੇਦੇ, ਮੋਟਰਸਾਈਕਲ ਕਿੱਥੇ ਸੀ? ਉਹ ਜਿੱਥੇ ਬਾਜ ਮੋਚੀ ਵਾਲੀ ਦੁਕਾਨ ਆ ਨਾ, ਉੱਥੇ ਸਪੀਕਰ ਵਾਲੇ ਦੀ ਦੁਕਾਨ, ਇਹਨੂੰ ਆ ਜਾ ਛੇਤੀ ਲੈ ਜਾ।
ਜਾਂਦੇ ਨਾਲ ਦੁੱਧ ਲੈ ਜਾਂਦੇ ਆ।
ਲਾਉਂਦਾ ਸੀ।
ਉੱਥੋਂ ਇੱਕ ਬੰਦਾ ਲਈ ਆਓ ਨਾਲ, ਨਾਲ ਉਹ ਲੈ ਜਾਊਗਾ, ਭਾਂਡੇ ਭੁੰਡੇ ਲੈ ਜਾਊਗਾ।
ਮੈਂ ਜਾਨਾ, ਖੜ ਖੜ ਖੜ। ਗਏ ਮੁੰਡੇ ਤੋਂ।
ਆਈ ਜਾਂਦੇ, ਆਉਂਦਾ ਚੁੱਕ ਲੈ, ਕੀ ਜਾਂਦਾ।
ਓਏ ਆ ਜਾ, ਬੰਦੇ ਆਪਣੇ ਦਾ ਕਦੀ ਕੋਈ ਐ ਨੂੰ ਤੇ ਵੀਰੋ, ਹੀਰਿਓ, ਇੱਥੇ ਆ ਜਾਓ ਮੇਰਾ ਭਰਾ, ਇੱਥੇ ਆ ਜਾਓ, ਆ ਜਾਓ।
ਆ ਮਗਰ ਖਲੋਤੇ ਨੇ, ਇੱਧਰ ਆ ਜਾਓ।
ਆਪਾਂ ਰਾਹ ਨਹੀਂ ਨਾ ਦੇਣਾ ਉਹਨਾਂ ਨੂੰ ਲੰਘਣ ਲਈ, ਤੇ ਇੱਥੇ ਆਓ ਮੇਰਾ ਵੀਰ।
ਆ ਜਿਹੜੇ ਭਾਜੀ।
ਇੱਥੇ ਆ ਜਾਓ ਭਾਜੀ, ਇੱਥੇ ਆ ਜਾਓ, ਇੱਥੇ ਆ ਜਾਓ।
ਇੱਥੇ ਵਿੱਚ ਆ ਜਾਓ, ਅੱਗੇ ਆ ਜਾਓ, ਵਿੱਚ ਜਗ੍ਹਾ ਹੈਗੀ ਅੱਗੇ।
ਇੱਧਰ ਆਓ ਯਾਰ, ਕਿੱਧਰੇ ਤੁਰੇ ਜਾਂਦੇ ਜੇ ਸੜਕ ਤੋਂ? ਉਦਾਂ ਦੇ ਰਾਹ ਖਰਾਬ ਕਰੋਗੇ ਜੰਗ ਤੇ ਟੱਪ ਜਾਣ।
ਆਵੇ ਜਗ੍ਹਾ ਵਿੱਚ ਵੀ ਹੈਗੀ ਆ।
ਇੱਧਰ ਅੱਗੇ ਆ ਕੇ ਬਾਹੋ।
ਆਜੋ ਆਜੋ ਹੀਰੋ, ਆਜੋ ਯੋਧਿਓ, ਆਜੋ ਬੈਠੋ ਯਾਰ, ਅਸੀਂ ਵੀ ਧੁੱਪੇ ਹੀ ਆ ਤੁਹਾਡੇ ਨਾਲ, ਆਜੋ।
ਆ ਕੱਪੜੇ ਪਹਿਲਾਂ ਗੁਰਪ੍ਰੀਤ ਆ ਸੀ ਯਾਰ। ਤੂੰ ਜਾ ਕੇ ਮੁੜ ਤੋਂ ਵਾਜਿਆਂ ਵਾਲੇ ਨੂੰ ਆਇਆ ਸੀ ਕਰਾ ਦੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਸੱਗੀ ਮਰਵਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਗੱਲ ਨਾ ਸੁਣਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੇ ਸੰਗ ਰਲੀ ਪੁਲਿਸ ਮੁਰਦਾਬਾਦ, ਮੁਰਦਾਬਾਦ। ਚੋਰਾਂ ਦੇ ਸੰਗ ਰਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਖਵਿੰਦਰ ਐਸਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ASI Lakhwinder Singh ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ASI Lakhwinder Singh ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭ੍ਰਿਸ਼ਟਾਚਾਰੀ ASI Lakhwinder Singh ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ASI Lakhwinder Singh ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਗਾ ਲੈਂਦਾ ਯਾਰ, ਮੈਂ ਤੁਹਾਨੂੰ ਉਦੋਂ ਰੱਖ ਜਦੋਂ ਮੈਂ ਆ ਜਾਂਦਾ, ਆ ਜਾਂਦਾ।
ਮੈਂ ਭਾਜੀ ਲੈ ਕੇ ਆਓ ਪ੍ਰਧਾਨ ਆ ਆ ਸ਼ੇਰੇ, ਆ ਜਾ ਹੀਰੇ, ਆ ਜਾ ਮੇਰਾ ਵੀਰ, ਆ ਜਾ, ਆ ਜਾ।
ਉਹਨੇ ਉੱਤੇ ਬੰਦ ਦੇ ਖੰਭੇ ਨਾਲ ਬੰਨ ਦੇ।
ਆ ਜਾਓ, ਆ ਜਾਓ, ਬੰਨ ਲੈਂਦੇ ਆਪਾਂ, ਆ ਜਾਓ।
ਇਹਦੇ ਤੇਰਾ ਅਸੀਂ ਕਰਦੇ।
ਉਹ ਵੀਰ ਉੱਤੇ ਬੰਨਦੇ, ਮੈਂ ਬਣਾਉਣਾ ਯਾਰ। ਜਦੋਂ ਵੀਰੋ ਨਾਰਾ ਲਾਇਆ, ਆਵਾਜ਼ ਤਾਂ ਸਾਡੀ ਕਿੱਥੇ ਜਾਣੀ ਚਾਹੀਦੀ? ਡੀਜੀਪੀ ਕੋਲ। ਆਵੇ ਆ ਗਏ ਬਸ।
ਮੈਂ ਕਿਹਾ ਦੋ ਬੰਦੇ ਆਪਣੇ ਲਾ ਨਾਲ ਪਾਣੀ ਪੂਣੀ ਪਿਆਓ, ਆਪਣਾ ਜੱਗ ਰੱਖ ਲੈਣਾ ਇਹ ਹਨਾ।
ਲਖਾ ਦੂਜਾ ਪੂਰਾ। ਇੱਕ ਮਿੰਟ, ਜਾਂ ਤਾਂ ਦੋ ਜੱਗ ਲਿਆ ਤੇ ਨਾਲ ਗਲਾਸ ਲੈ ਆ, 100-100 ਦੇ ਹੋਣੇ, ਸਾਰਾ ਫਿੱਟ ਜਿਹਾ ਜੁਗਾੜ ਹੁੰਦਾ, ਛੇ ਛੇ ਗਲਾਸ ਹੁੰਦੇ ਨਾਲ। ਤੇ ਇੱਥੋਂ ਪਾਣੀ ਪਿਆਉਣਗੇ ਮੁੰਡੇ, ਕਿੱਥੋਂ ਘੱਟ ਵੇਲੇ ਸਾਰੇ ਕੁਝ ਤੇ ਆ। ਇਹ ਬਹਿ ਕਿਸੇ ਨੂੰ ਘੱਟ ਪਾ।
ਪਾਣੀ ਪੀਣ ਦਾ ਸਮਝ ਲੱਗੀ ਕੁੜੀ ਆਵੇ।
ਉਹ ਇਸ ਤਰ੍ਹਾਂ ਉੱਠਣ ਲੱਗ ਪਏ, ਸਾਰੇ ਉੱਠ ਜਾਣਾ ਯਾਰ। ਬੰਦਾ ਬਹਿਣਾ ਕਿਹੜਾ? ਹਾਂ। ਨਹੀਂ, ਨਹੀਂ, ਮੁੜ ਕੇ ਸਾਰੇ ਉੱਠ ਜਾਣਾ। ਲੈ ਲਾ ਕੇ ਮੈਂ ਤੇਰਾ ਤੈਨੂੰ ਪਤਾ ਲੱਗ ਜਾਂਦਾ, ਆਂਦਾ ਮੈਂ ਤੇ ਸੁਣੀ ਤੇ ਜਾਣਾ, ਮੈਂ ਸੁਣਦਾ ਨੂੰ। ਆਂਦਾ ਸੁਣੀ ਤੇ ਜਾਣਾ। ਮੈਂ ਤੈਨੂੰ ਪਤਾ ਲੱਗਾ ਨਾ, ਇਹ ਡਾਕਟਰ ਨੇ ਫੋਨ ਕੀਤਾ ਵੀ ਪ੍ਰਧਾਨ ਨੇ ਗੱਲ ਕੀਤੀ ਆ। ਕਿਹੜਾ ਪ੍ਰਧਾਨ ਆ ਇਹ? ਮੈਂ ਤੈਨੂੰ ਦੱਸ ਦਿਆਂ ਪ੍ਰਧਾਨ ਕਿਹੜਾ। ਨਹੀਂ, ਨਹੀਂ, ਉਹ ਕੌਣ ਪਤਾ ਕੀ ਕਹਿੰਦਾ?
ਆਓ, ਕੰਧ ਤੇ ਰੱਖੋ ਡਾਂਗ।
ਚੱਲ ਪਏਗਾ, ਚੱਲ ਪਏਗਾ। ਛੱਡਿਆ ਉਹਨੂੰ, ਚੱਲ ਪਏਗਾ।
ਅੱਜ ਬੜੇ ਲੰਮੇ ਸਮੇਂ ਤੋਂ ਆਪਣੇ ਜਿਹੜੇ ਮਸਲੇ ਲਟਕ ਰਹੇ ਨੇ ਮਖੂ ਥਾਣੇ ਦੇ ਨਾਲ ਔਰ ਮੱਲਾਂਵਾਲਾ ਥਾਣਾ, ਐਸਡੀਐਮ ਜੀਰਾ, ਡੀਸੀ ਫਿਰੋਜ਼ਪੁਰ, ਜਿਹੜੇ ਬਹੁਤ ਚਿਰਾਂ ਤੋਂ ਆਪਣੀਆਂ ਮੰਗਾਂ ਔਰ ਆਪਣੇ ਕਿਸਾਨਾਂ ਦੇ ਨਾਲ ਵੱਜੀ ਠੱਗੀ ਧੱਕਾ, ਉਹਨਾਂ ਦੇ ਸਬੰਧ ਵਿੱਚ ਅੱਜ ਮਖੂ ਥਾਣੇ ਨੂੰ ਘੇਰ ਕੇ ਬੈਠੇ ਹੋਏ ਜੁਝਾਰੂ ਯੋਧੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਥੋੜ੍ਹਾ ਜਿਹਾ ਪੰਡਾਲ ਗਰਮ ਕਰਨ ਵਾਸਤੇ ਦੋ ਚਾਰ ਨਾਅਰੇ ਲਾਉਣਾ, ਉਹਦਾ ਜਵਾਬ ਨਾਅਰਿਆਂ ਤੇ ਦਿਓ ਜੇ, ਫਿਰ ਅਗਲੀ ਗਤੀਵਿਧੀ ਆਪਾਂ ਤੋਰਾਂਗੇ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਧੱਕੀ ਮਰਵਾਉਣ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਪੈਸੇ ਮਰਵਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ASI Lakhwinder ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ASI Lakhwinder ਮੁਰਦਾਬਾਦ।
ਕਰਪਟ ਥਾਣੇਦਾਰ ਮੁਰਦਾਬਾਦ।
ਕਰਪਟ ਥਾਣੇਦਾਰ ਮੁਰਦਾਬਾਦ। ਭ੍ਰਿਸ਼ਟਾਚਾਰ ਥਾਣੇਦਾਰ ਮੁਰਦਾਬਾਦ। ਕਿਸਾਨ ਵੀਰੋ, ਤੁਹਾਨੂੰ ਭੇਦ ਪਤਾ ਹੈ ਇਸ ਗੱਲ ਦਾ ਕਿ ਜਿਹੜੇ ਅੱਜ ਕੋਈ ਇੱਕ ਨਹੀਂ ਹੈ ਜਿਹੜਾ ਟਰੈਵਲ ਏਜੰਟਾਂ ਦਾ ਯੁੱਗ ਚੱਲ ਪਿਆ ਹੈ। ਸਰਕਾਰਾਂ ਪਹਿਲੀਆਂ ਦੇ ਵਿੱਚ ਵੀ ਬਹੁਤ ਧੱਕੇ ਹੁੰਦੇ ਸੀ, ਪਰ ਜਦੋਂ ਪੁਲਿਸ ਪ੍ਰਸ਼ਾਸਨ ਕੋਲ ਜਾਈਦਾ ਸੀ ਜਾਂ ਉੱਚ ਅਧਿਕਾਰੀ ਕੋਲ ਜਾਈਦਾ ਸੀ ਤੇ ਉਹ ਸੁਣਵਾਈ ਕਰਕੇ ਤੇ ਮਸਲੇ ਦਾ ਹੱਲ ਕਰਵਾ ਦਿੰਦਾ ਸੀ। ਜੇ ਅਗਰ ਪੈਸੇ ਨਹੀਂ ਮੋੜਦਾ ਤੇ ਉਹਦੇ ਤੇ ਪਰਚਾ ਕਰਕੇ ਉਹਨੂੰ ਸਲਾਖਾਂ ਪਿੱਛੇ ਸੁੱਟ ਦਿੰਦੇ ਸੀ। ਆਹ ਜਿਹੜੀ ਹੁਣ ਸਰਕਾਰ ਆਈ ਹੈ ਤੇ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਇਸ ਵੇਲੇ, ਇਹ ਤਾਂ ਬਹੁਤ ਵੱਡੀ ਭ੍ਰਿਸ਼ਟਾਚਾਰ ਦੀ ਭੇਟ ਚੜ੍ਹੀ ਆ। ਅਸੀਂ ਮਖੂ ਥਾਣੇ ਨਾਲ ਹੀ ਸੰਬੰਧਿਤ ਗੱਲ ਕਰਦੇ ਹਾਂ। ਅੱਜ 3 ਦਿਨ ਹੋ ਗਏ ਸਾਨੂੰ ਇਸ ਮਸਲੇ ਦੇ ਵਿੱਚ ਤੁਰੇ ਆਉਂਦਿਆਂ ਨੂੰ। ਉਹ ਤਾਂ ਸਾਨੂੰ 3 ਮਹੀਨੇ ਗਏ ਆ, ਕਦੀ DSP, ਕਦੀ SSP, ਕਦੀ DSP D, ਇੱਕ ਨਹੀਂ, ਸਾਰੇ ਦਫ਼ਤਰਾਂ ਦੇ ਗੇੜੇ ਕੱਢੇ ਆ। ਔਰ ਮਖੂ ਥਾਣੇ ਦੇ ਵਿੱਚ ਤਾਂ ਦੋ ਤਿੰਨ SHO ਹੀ ਬਦਲ ਗਏ, ਜਿਹੜੇ ਇਹ ਸਾਡੀ ਆਵਾਜ਼ ਸੁਣ ਸੁਣ ਕੇ ਤੇ ਸਾਨੂੰ ਕੰਨਾਂ ਤੋਂ ਬੋਲਾ ਕਰਦਾ, ਪਰ ਉਹਨਾਂ ਨੇ ਇਸ ਦੇ ਗੱਲ ਤੇ ਕੋਈ ਅਸਰ ਨਹੀਂ ਕੀਤਾ। ਅੱਜ ਹਾਰ ਕੇ ਸਾਨੂੰ ਆਣ ਕੇ ਬੂਹਾ ਮੱਲਣਾ ਪਿਆ। ਬੂਹਾ ਇਸ ਕਰਕੇ ਮੱਲਣਾ ਪਿਆ ਕਿਉਂਕਿ ਸਾਡੇ ਮਖੂ ਦੇ ਵਿੱਚ ਹੀ 15 ਤੋਂ 20 ਜਿਹੜੇ ਪਰਿਵਾਰ ਨੇ ਇਸ ਏਜੰਟਾਂ ਦੀ ਭੇਟ ਚੜ੍ਹੇ।